ਸੋ ਸੰਗਤ ਜੀ, ਸਵਾਗਤ ਹੈ ਤੁਹਾਡਾ ਅੱਜ ਇੱਕ ਨਵੀਂ ਵੀਡੀਓ ਦੇ ਵਿੱਚ। ਅਤੇ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਸਾਡੀ ਯਾਤਰਾ ਚੱਲ ਰਹੀ ਹੈ ਮਾਛੀਵਾੜਾ ਸਾਹਿਬ ਦੇ ਗੁਰਦੁਆਰਾ ਸਾਹਿਬਾਨ ਦੀ, ਅਤੇ ਅੱਜ ਉਸੇ ਲੜੀ ਦੇ ਅੱਗੇ ਚੱਲਦਿਆਂ ਤੁਹਾਨੂੰ ਅੱਜ ਅਸੀਂ ਲੈ ਕੇ ਆਏ ਹਾਂ ਗੁਰਦੁਆਰਾ ਸ਼੍ਰੀ ਨਬੀ ਖਾਨ ਗਨੀ ਖਾਨ ਮਾਛੀਵਾੜਾ ਸਾਹਿਬ ਵਿਖੇ। ਤੇ ਚਲੋ ਆਓ ਅੰਦਰ ਚੱਲਦੇ ਹਾਂ, ਦਰਸ਼ਨ ਕਰਦੇ ਹਾਂ। ਸੋ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਉਸ ਪਵਿੱਤਰ ਮਕਬਰੇ ਦੇ। ਇਸੇ ਮਕਬਰੇ ਦੇ ਅੰਦਰ ਭਾਈ ਨਬੀ ਖਾਨ ਜੀ ਅਤੇ ਭਾਈ ਗਨੀ ਖਾਨ ਜੀ ਦੀ ਪਵਿੱਤਰ ਕਬਰ ਹੈ। ਤੇ ਮੌਸਮ ਵੀ ਪਰਮਾਤਮਾ ਦੀ ਕਿਰਪਾ ਦੇ ਨਾਲ ਬਹੁਤ ਸੋਹਣਾ ਹੈ, ਹਲਕੀ ਹਲਕੀ ਹਵਾ ਚੱਲ ਰਹੀ ਹੈ ਤੇ ਬਾਰਿਸ਼ ਹੋ ਕੇ ਹਟੀ ਹੈ। ਬਾਬਾ ਜੀ ਬੈਠੇ ਹਨ ਕਾਰ ਸੇਵਾ ਵਾਲੇ, ਬਾਬਾ ਹਰਵੰਸ ਸਿੰਘ ਜੀ ਦਿੱਲੀ ਵਾਲੇ, ਤੇ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਇਮਾਰਤਾਂ ਬਣ ਰਹੀਆਂ ਹਨ। ਤੇ ਮਕਬਰਾ ਬਹੁਤ ਸੋਹਣਾ ਹੈ, ਬਹੁਤ ਸੋਹਣਾ ਹੈ ਸੰਗਤ ਜੀ, ਬਹੁਤ ਸੋਹਣਾ ਮਕਬਰਾ ਬਣਿਆ। ਬਾਹਰ ਟਾਇਲ ਲਗਾਈ ਗਈ ਆ, ਪੱਥਰ ਲੱਗ ਚੁੱਕਿਆ, ਪਹਿਲਾਂ ਨਹੀਂ ਹੁੰਦਾ ਸੀ, ਅੱਜ ਤੋਂ ਮੈਂ ਜਦੋਂ 5-7 ਸਾਲ ਪਹਿਲਾਂ ਆਇਆ। ਅਸਲਾਮ ਅਲੈਕੁਮ ਯਾ ਅਹਲਲ ਕਬੂਰ। ਬਹੁਤ ਸੋਹਣਾ ਜੀ, ਬਹੁਤ ਸੋਹਣਾ। ਸੰਗਤ ਜੀ, ਭਾਈ ਨਬੀ ਖਾਨ ਅਤੇ ਭਾਈ ਗਨੀ ਖਾਨ ਜੀ ਨੂੰ ਕਲਗੀਧਰ ਪਾਤਸ਼ਾਹ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪੁੱਤਰ ਆਖਿਆ ਹੈ। ਸਾਹਮਣੇ ਤਸਵੀਰ ਲੱਗੀ ਹੋਈ ਹੈ ਜੀ, ਜੋ ਕਿ ਉਸ ਵਕਤ ਨੂੰ, ਉਸ ਸਮੇਂ ਨੂੰ, ਜੋ ਉਸ ਵਕਤ ਸੇਵਾ ਗੁਰੂ ਮਹਾਰਾਜ ਜੀ ਨੇ ਭਾਈ ਨਬੀ ਖਾਨ ਅਤੇ ਭਾਈ ਗਨੀ ਖਾਨ ਜੀ ਤੋਂ ਲਈ, ਉਸ ਨੂੰ ਦਰਸਾਉਂਦੀ ਹੋਈ। ਬਹੁਤ ਵੱਡੀ ਸੇਵਾ ਕੀਤੀ ਆ ਜੀ ਭਾਈ ਨਬੀ ਖਾਨ ਅਤੇ ਭਾਈ ਗਨੀ ਖਾਨ ਜੀ ਨੇ, ਜਿਨ੍ਹਾਂ ਨੇ ਕਿ ਖੁਦ ਇਸ ਦੁਨੀਆ ਦੇ ਮਾਲਕ, ਇਸ ਦੁਨੀਆ ਦੇ ਇੱਕ ਪਰਮਾਤਮਾ ਦੇ ਰੂਪ, ਜਿਨ੍ਹਾਂ ਨੂੰ ਆਪਣੀ ਮੰਜੀ ਸਾਹਿਬ ਦੇ ਉੱਪਰ ਬਿਠਾ ਕੇ ਆਪਣੇ ਮੋਢਿਆਂ ਦੇ ਉੱਪਰ ਵਜਨ ਰੱਖ ਕੇ ਸੇਵਾ ਕਰੀ ਆ ਜੀ। ਬਹੁਤ ਵੱਡੀ ਸੇਵਾ ਜੀ ਇਹ। ਤੇ ਸੰਗਤ ਜੀ, ਇਹ ਸਾਰੀ ਸੇਵਾ ਨਿਭਾਉਣ ਤੋਂ ਬਾਅਦ ਦੇ ਵਿੱਚ ਫੇਰ ਹੀ ਐਵੇਂ ਥੋੜ੍ਹੀ ਕੋਈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਬਣ ਜਾਂਦੇ ਨੇ। ਐਡੀ ਵੱਡੀ ਸੇਵਾ ਨਿਭਾਉਣ ਤੋਂ ਬਾਅਦ ਦੇ ਵਿੱਚ ਫਿਰ ਕਲਗੀਧਰ ਪਾਤਸ਼ਾਹ ਜੀ ਨੇ ਇਹਨਾਂ ਨੂੰ ਆਪਣਾ ਪੁੱਤਰ ਬਣਾਇਆ। ਬਹੁਤ ਵੱਡਾ ਰੁਤਬਾ ਜੀ, ਬਹੁਤ ਵੱਡਾ ਰੁਤਬਾ। ਮਕਬਰਾ ਵੀ ਅੰਦਰੋਂ ਬਹੁਤ ਸੋਹਣਾ ਬਣਿਆ ਹੋਇਆ, ਸੇਵਾ ਹੋਈ ਹੈ। ਅੰਦਰ ਕੰਚ ਦੇ ਨਾਲ ਬਹੁਤ ਛੋਟੇ ਛੋਟੇ ਟੁਕੜੇ ਨੇ, ਬਹੁਤ ਹੀ ਜ਼ਿਆਦਾ ਸੋਹਣੇ ਲੱਗ ਰਹੇ ਨੇ। ਦੀਵਾਰਾਂ ਦੇ ਉੱਪਰ ਬਹੁਤ ਹੀ ਵਧੀਆ ਕਲਾਕਾਰੀ ਦਿਖਾਈ ਗਈ ਹੈ ਕੰਚ ਦੀਆਂ ਟੁਕੜਿਆਂ ਦੇ ਨਾਲ। Waheguru Waheguru Waheguru. ਬਹੁਤ ਹੀ ਸੋਹਣਾ, ਦਿਲ ਨੂੰ ਆਕਰਸ਼ਕ, ਬਹੁਤ ਹੀ ਜ਼ਿਆਦਾ ਮਨ ਨੂੰ ਸਕੂਨ ਦੇਣ ਵਾਲਾ ਅਸਥਾਨ ਗੁਰਦੁਆਰਾ ਭਾਈ ਬਾਬਾ ਨਬੀ ਖਾਨ ਭਾਈ ਗਨੀ ਖਾਨ ਜੀ। ਤੇ ਚੱਲਦੇ ਹਾਂ ਸੰਗਤ ਜੀ ਅੰਦਰ ਦਰਬਾਰ ਹਾਲ ਜੀ ਦੇ, ਤੇ ਗੁਰੂ ਮਹਾਰਾਜ ਜੀ ਨੂੰ ਜਾ ਕੇ ਨਤਮਸਤਕ ਹੁੰਦੇ ਹਾਂ। ਤੇ ਹੈ ਮਤਲਬ ਜਗ੍ਹਾ ਘੱਟ ਹੈ ਇੱਥੇ, ਜਗ੍ਹਾ ਮਤਲਬ ਵਿਹੜਾ ਹੈ, ਕਿਉਂਕਿ ਲੰਗਰ ਹਾਲ ਵੀ ਇਸ ਦਾ ਦੂਸਰੀ ਸਾਈਡ ਹੈ ਸੜਕ ਦੇ। ਤੇ ਹੁਣ ਬਿਲਡਿੰਗ ਦੀ ਉਸਾਰੀ ਵੀ ਨਵੀਂ ਚੱਲ ਰਹੀ ਹੈ। ਪਹਿਲਾਂ ਤਾਂ ਇੱਧਰ ਗਲੀ ਹੈ ਨਾਲ, ਉੱਥੇ ਹੁੰਦਾ ਸੀ ਪਹਿਲਾਂ ਜੋ ਲੰਗਰ ਹਾਲ, ਹੁਣ ਨਵੇਂ ਸਥਾਨ ਬਣਾਏ ਜਾ ਰਹੇ ਨੇ ਜੀ ਬਾਹਰਲੇ ਪਾਸੇ ਮੇਨ ਸੜਕ 'ਤੇ। ਤੇ ਚਲੋ ਆਓ ਚੱਲਦੇ ਹਾਂ ਜੀ ਅੰਦਰ, ਗੁਰੂ ਮਹਾਰਾਜ ਜੀ ਨੂੰ ਨਤਮਸਤਕ ਹੁੰਦੇ ਹਾਂ, ਮੱਥਾ ਟੇਕਦੇ ਹਾਂ।
ਸੰਗਤ ਜੀ, ਇਹ ਜੋ ਸਾਹਮਣੇ ਜੋ ਤਸਵੀਰ ਹੈ, ਇਸ ਦੇ ਉੱਪਰ ਗੁਰੂ ਮਹਾਰਾਜ ਜੀ ਦਾ ਜੋ ਹੁਕਮਨਾਮਾ ਹੈ ਉਹ ਲਿਖਿਆ ਹੋਇਆ ਹੈ ਤੇ ਤੁਸੀਂ ਇਸ ਨੂੰ ਰੋਕ ਕੇ ਆਪਣਾ ਪੜ੍ਹ ਵੀ ਸਕਦੇ ਹੋ। ਹੁਕਮਨਾਮਾ ਪਾਤਸ਼ਾਹੀ ਦਸਵੀਂ। Waheguru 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 Waheguru. ਤੇ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਉਸ ਪਵਿੱਤਰ ਅਸਥਾਨ ਦੇ ਜਿੱਥੇ ਸਤਿਗੁਰ ਆ ਵਿਰਾਜੇ ਸਨ। ਤੇ ਇਹ ਜੋ ਕਮਰਾ ਹੈ, ਤੁਸੀਂ ਜੋ ਸਾਹਮਣੇ ਦਰਸ਼ਨ ਕਰ ਰਹੇ ਹੋ, ਇਹ ਉਹੀ ਕਮਰਾ ਹੈ ਜੀ ਜਿੱਥੇ ਆ ਕੇ ਸਤਿਗੁਰ ਮਹਾਰਾਜ ਜੀ ਨੇ 2 ਦਿਨ ਅਤੇ 2 ਰਾਤਾਂ ਆਰਾਮ ਕੀਤਾ ਸੀ। ਦਰਸ਼ਨ ਕਰੋ ਜੀ। ਤੇ ਇਹ ਲਿਖਿਆ ਵੀ ਹੋਇਆ ਹੈ ਬਾਹਰ, ਇਸ ਪਵਿੱਤਰ ਅਸਥਾਨ ਤੇ ਦਸ਼ਮੇਸ਼ ਪਿਤਾ ਜੀ ਨੇ 2 ਦਿਨ 2 ਰਾਤਾਂ ਆਰਾਮ ਕੀਤਾ। Waheguru Waheguru Waheguru. ਬਹੁਤ ਸੋਹਣਾ ਜੀ ਅੰਦਰੋਂ ਆਪਣੇ ਦਰਬਾਰ ਹਾਲ। ਇੱਥੇ ਵੀ ਅੰਦਰ ਵੀ ਕੱਚ ਦੇ ਨਾਲ ਟੁਕੜਿਆਂ ਦੇ ਨਾਲ ਕਾਫੀ ਵਧੀਆ ਸਜਾਵਟ ਕੀਤੀ ਹੋਈ ਹੈ। ਇਹ ਇੱਥੋਂ ਦੇ ਜੋ ਗੁਰੂ ਮਹਾਰਾਜ ਜੀ ਨੇ ਜੋ ਹੁਕਮਨਾਮੇ ਲਿਖ ਕੇ ਭੇਜੇ ਉਹ ਵੀ ਨੇ ਜੀ ਵਿੱਚ, ਤੇ ਵਿੱਚ ਕੁਝ ਹੋਰ ਵੀ ਨੇ ਇਹ ਲਿਖਿਆ ਹੋਇਆ। ਵਿੱਚ ਕੁਝ ਨਕਸ਼ੇ ਬਣੇ ਹੋਏ ਨੇ, ਜਿੱਦਾਂ ਕੋਈ ਮਤਲਬ ਜ਼ਮੀਨ ਦਾ ਨਕਸ਼ਾ ਹੁੰਦਾ ਉਸ ਤਰ੍ਹਾਂ ਨਕਸ਼ੇ ਬਣੇ ਹੋਏ ਨੇ। ਤੇ ਸੰਗਤ ਜੀ, Khalsa ਜੀ ਨੇ ਸਾਨੂੰ ਆਖਿਆ ਵੀ ਤੁਸੀਂ ਅੰਦਰੋਂ ਵੀ ਵੀਡੀਓ ਬਣਾਓ ਇਸ ਕਮਰੇ ਦੀ, ਤੇ ਗੁਰੂ ਮਹਾਰਾਜ ਦੀ ਕਿਰਪਾ ਹੋਈ ਹੈ, ਬਿਨਾਂ ਕਿਰਪਾ ਤੋਂ ਤਾਂ ਕੁਝ ਵੀ ਨਹੀਂ ਹੋ ਸਕਦਾ। Waheguru Waheguru Waheguru. ਇਹ ਉਹੀ ਕਮਰਾ ਜੀ, ਅੱਜ ਤੱਕ ਸ਼ਾਇਦ ਹੀ ਕਿਸੇ ਯੂਟਿਊਬਰ ਨੇ ਜਾਂ ਕਿਸੇ ਹੋਰ ਨੇ ਇਸ ਕਮਰੇ ਦੇ ਅੰਦਰੋਂ ਦਰਸ਼ਨ ਕਰਵਾਏ ਹੋਣਗੇ। ਬੜੀ ਕਿਰਪਾ ਹੋਈ ਆ ਜੀ ਮਹਾਰਾਜ ਜੀ ਦੀ, ਤੇ ਜਿੱਥੇ ਖੁਦ ਪਰਮਾਤਮਾ ਆ ਵਿਰਾਜੇ ਹੋਣ ਉਸ ਅਸਥਾਨ ਦੇ, ਉਸ ਕਮਰੇ ਦੇ ਅੱਜ ਪਹਿਲੀ ਵਾਰ ਦਰਸ਼ਨ ਕਰਨ ਨੂੰ ਮਿਲੇ ਨੇ ਜੀ। Waheguru Waheguru. ਧੰਨਵਾਦ Khalsa ਜੀ ਤੁਹਾਡਾ ਬਹੁਤ ਜ਼ਿਆਦਾ। ਸੋ ਸੰਗਤ ਜੀ, ਅਗਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਅੱਗੇ ਵੀ ਲੋਕ ਹੋਰ ਇਸ ਅਸਥਾਨ ਤੇ ਦਰਸ਼ਨ ਕਰ ਸਕਣ। ਅਤੇ ਇਤਿਹਾਸ ਦੱਸਦੇ ਵਕਤ ਅਗਰ ਬੋਲਣ ਦੇ ਵਿੱਚ ਕੋਈ ਗਲਤੀ ਹੋ ਗਈ ਹੋਵੇ ਤਾਂ ਖਿਮਾ ਦੇ ਜਾਚਕ ਹਾਂ, ਮਾਫ ਕਰਨਾ ਸੰਗਤ ਜੀ। Waheguru. ਬਹੁਤ ਸੋਹਣਾ ਜੀ, ਬਹੁਤ ਸੋਹਣਾ, ਬਹੁਤ ਦਿਲ ਨੂੰ ਸਕੂਨ ਮਿਲਿਆ। ਇਹ ਬਣ ਰਹੀ ਹੈ ਜੀ ਉਹ ਬਿਲਡਿੰਗ, ਇੱਕ ਪਾਸੇ ਲੰਗਰ ਹਾਲ ਦੀ ਬਿਲਡਿੰਗ ਤੇ ਦੂਸਰੇ ਪਾਸੇ ਬਣ ਰਹੀ ਹੈ ਆਪਣੀ ਕਾਰ ਪਾਰਕਿੰਗ ਦੀ ਬਿਲਡਿੰਗ। ਤੇ ਸੰਗਤ ਜੀ, ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Waheguru Ji Ka Khalsa, Waheguru Ji Ki Fateh ਜੀ।